ਸਤਿ ਸ੍ਰੀ ਅਕਾਲ ਜੀ। ਇੱਕ ਪਿਛਲੇ ਦਿਨਾਂ ਤੋਂ ਵੀਡੀਓ ਬੜੀ ਵਾਇਰਲ ਹੋ ਰਹੀ ਆ, ਟਿਕਟੌਕ ਤੇ ਵੀ ਬੜੀ ਵਾਇਰਲ ਹੋ ਰਹੀ ਆ ਤੇ ਹੁਣ ਜਿਵੇਂ ਯੂਟਿਊਬ ਤੇ ਵੀ ਵਾਇਰਲ ਹੋ ਰਹੀ ਆ ਵੀ ਪਾਕਿਸਤਾਨ ਦੇ ਵਿੱਚ ਇੱਕ ਇਨਕਾਊਂਟਰ ਹੋਇਆ ਵਾ ਤੇ ਉਹ ਸਤਾਰਾਂ ਘੰਟੇ ਚੱਲਿਆ ਵਾ ਤੇ ਵੀ ਪੁਲ ਇੰਨਾ ਜ਼ਬਰਦਸਤ ਇਨਕਾਊਂਟਰ ਹੋਇਆ ਵੀ ਅਖੀਰ ਤੇ ਪੁਲਿਸ ਨੂੰ ਜਿਵੇਂ ਹੈਲੀਕਾਪਟਰ ਵੀ ਮੰਗਾਉਣੇ ਪਏ ਤੇ ਇੱਕ ਪਾਸੇ ਜਿਵੇਂ ਸੱਤ ਸੌ ਪੁਲਿਸ ਵਾਲੇ ਸੀਗੇ ਤੇ ਦੂਜੇ ਪਾਸੇ ਚਾਰ ਜਾਣੇ ਸੀਗੇ, ਵੀ ਉਹਨਾਂ ਨੂੰ ਮਾਰਨ ਲਈ ਪੁਲਿਸ ਨੂੰ ਜਿਵੇਂ ਸਤਾਰਾਂ ਘੰਟੇ ਲੱਗ ਗਏ। ਤੇ ਵੀ ਹੈ ਕੌਣ ਆ ਇਹ ਵੀ ਅਸਲ 'ਚ ਜਿਹੜਾ ਬੰਦਾ ਵਾਇਰਲ ਹੋ ਰਿਹਾ ਇੰਨਾ, ਵੀ ਇਹ ਕੌਣ ਸੀਗਾ? ਤੇ ਇਹਦਾ ਨਾਂ ਸੀਗਾ ਜਿਵੇਂ ਫੈਜ਼ਲ ਜੱਟ। ਤੇ ਇਹਦੇ ਇੱਕ ਦੋ ਡਾਇਲੋਗ ਵੀ ਜਿਵੇਂ ਬੜੇ ਵਾਇਰਲ ਹੋ ਰਹੇ ਆ। ਇੱਕ ਤਾਂ ਇਹਦਾ ਡਾਇਲੋਗ ਵਾਇਰਲ ਹੋ ਰਿਹਾ ਵਾ ਵੀ ਕਹਿੰਦਾ ਜੇ ਮੈਂ ਨੱਠ ਗਿਆ ਤਾਂ ਮੈਨੂੰ ਜੱਟ ਦਾ ਪੁੱਤ ਨਾ ਆਖਿਓ। ਤੇ ਦੂਜਾ ਇਹਦਾ ਡਾਇਲੋਗ ਵਾਇਰਲ ਹੋ ਰਿਹਾ ਸੀਗਾ ਵੀ ਪੁਲਿਸ ਵਾਲੇ ਜਿਹੜੇ ਹਰਾਮ ਦੀ ਕਮਾਈ ਖਾਂਦੇ ਆ ਬਈ ਉਹ ਕਦੇ ਸ਼ਹੀਦ ਨਹੀਂ ਹੁੰਦੇ ਹੁੰਦੇ। ਵੀ ਇਹ ਦੋ ਕੁ ਡਾਇਲੋਗ ਇਹਦੇ ਬੜੇ ਵਾਇਰਲ ਹੋ ਰਹੇ ਆ ਤੇ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਆਪਾਂ ਸਟੋਰੀ ਦੇ ਦੋਨੇ ਪੱਖਾਂ ਤੇ ਗੱਲ ਕਰਾਂਗੇ। ਤੇ ਬਈ ਕੀ ਸੀਗਾ ਵੀ ਫੈਜ਼ਲ ਜੱਟ ਜਿਵੇਂ ਇਹ ਅਸਲ 'ਚ ਇਨਕਾਊਂਟਰ ਹੋਇਆ ਸੀਗਾ ਲਹਿੰਦੇ ਪੰਜਾਬ 'ਚ ਹੋਇਆ ਸੀਗਾ। ਲਹਿੰਦੇ ਪੰਜਾਬ ਦੇ ਗੁਜਰਾਤ ਏਰੀਏ 'ਚ ਇੱਕ ਹੰਜ਼ ਕਰਕੇ ਏਰੀਆ ਪੈਂਦਾ ਵਾ, ਉੱਥੇ ਇਹ ਇਨਕਾਊਂਟਰ ਹੋਇਆ ਵਾ। ਜਿਵੇਂ ਕਹਿ ਸਕਦੇ ਹਾਂ ਹੰਜ਼ ਇੱਕ ਪਿੰਡ ਆ। ਤੇ ਜਿਹੜਾ ਫੈਜ਼ਲ ਜੱਟ ਸੀਗਾ ਵੀ ਇਹ ਜਿਵੇਂ ਡਰੱਗ ਡੀ ਡਰੱਗ ਡੀਲਰ ਸੀਗਾ ਪਾਕਿਸਤਾਨ ਦੇ ਵਿੱਚ। ਤੇ ਇਹਦੀ ਹਿਸਟਰੀ ਇਹ ਸੀ ਵੀ ਕੁਛ ਕੁ ਟਾਈਮ ਪਹਿਲਾਂ ਇਹ ਜਿਵੇਂ ਕੋਈ ਛੋਟੇ ਮੋਟੇ ਮੁਲਕ ਜਿਵੇਂ ਸ਼ਾਇਦ ਯੂਨਾਨ, ਪਤਾ ਨਹੀਂ ਇਹੋ ਜਿਹੇ ਮੁਲਕ 'ਚ ਵੀ ਇਹ ਰਹਿ ਕੇ ਆਇਆ ਸੀਗਾ। ਤੇ ਉਹ ਤੋਂ ਬਾਅਦ 'ਚੋਂ ਫਿਰ ਇਹ ਜਿਵੇਂ ਪਾਕਿਸਤਾਨ ਵਾਪਸ ਆ ਜਾਂਦਾ ਵਾ ਤੇ ਫਿਰ ਜਿਵੇਂ ਖੇਤੀ ਕਰਨ ਲੱਗ ਜਾਂਦਾ ਵਾ। ਤੇ ਖੇਤੀ ਕਰਨ ਤੋਂ ਬਾਅਦ 'ਚ ਫਿਰ ਇਹ ਜਿਵੇਂ ਆਹ ਡਰੱਗ ਦਾ ਧੰਦਾ ਸ਼ੁਰੂ ਕਰ ਦਿੰਦਾ ਵਾ। ਤੇ ਬਾਕੀ ਜਿਵੇਂ ਹੁਣ ਆਪਾਂ ਨੂੰ ਵੀ ਪਤਾ ਵਾ ਵੀ ਜਿਹੜੇ ਆਪਣੇ ਮੁਲਕ ਆ ਜਾਂ ਹੋਰ ਆ, ਵੀ ਆਪਣੇ ਦੇਸ਼ਾਂ 'ਚ ਜਿਵੇਂ ਜੇ ਡਰੱਗ ਦਾ ਧੰਦਾ ਕੋਈ ਵੀ ਉੱਤੇ ਤੱਕ ਪੈਸਾ ਚੜਾਉਣ ਤੋਂ ਬਿਨਾਂ ਤਾਂ ਹੁੰਦਾ ਨਹੀਂ ਹੈਗਾ। ਵੀ ਜੇ ਆਪਾਂ ਲੰਬਾ ਟਾਈਮ ਇਸ ਧੰਦੇ ਦੇ ਵਿੱਚ ਸਰਵਾਈਵ ਕਿਸੇ ਨੇ ਬੰਦੇ ਨੇ ਵੀ ਕਰਨਾ ਵਾ ਤਾਂ ਫਿਰ ਪੈਸਾ ਤਾਂ ਚੜਾਉਣਾ ਹੀ ਪੈਂਦਾ ਵਾ। ਤੇ ਐਂ ਕਰਕੇ ਇਹਦੀ ਸਟੋਰੀ ਦੇ ਵਿੱਚ ਵੀ ਇਹੀ ਸੀਗਾ ਵੀ ਇਹ ਜਿਵੇਂ ਕਿ ਆਪਦੇ ਮੂੰਹੋਂ ਹੀ ਕਹਿੰਦਾ ਵੀ ਮੈਂ ਪੁਲਿਸ ਨੂੰ ਮਹੀਨਾ ਦਿੰਦਾ ਸੀਗਾ ਤੇ ਇਹਦਾ ਐਂ ਕੰਮ ਚੱਲਦਾ ਰਿਹਾ। ਤੇ ਫੇਰ ਜਿਵੇਂ ਇਹ ਇਹਦੇ ਘਰ ਦੇ ਕਹਿੰਦੇ ਆ ਵੀ ਇਹ ਇਹ ਕੰਮ ਛੱਡਣਾ ਚਾਹੁੰਦਾ ਵਾ, ਛੱਡਣਾ ਚਾਹੁੰਦਾ ਸੀਗਾ। ਤੇ ਹੁਣ ਪਤਾ ਹੀ ਆ ਵੀ ਇਹ ਕੰਮ 'ਚ ਜਾਣਾ ਸੌਖਾ ਹੁੰਦਾ ਵਾ ਪਰ ਛੱਡਣੇ ਛੱਡਣਾ ਇੰਨਾ ਔਖਾ ਨਹੀਂ ਹੁੰਦਾ।
ਇੰਨਾ ਸੌਖਾ ਨਹੀਂ ਹੁੰਦਾ ਛੱਡਣਾ ਇਹ ਕੰਮ। ਤੇ ਫੇਰ ਜਿਵੇਂ ਉੱਥੇ ਇੱਕ ਹੋਰ ਗਰੁੱਪ ਵੀ ਉੱਠ ਖੜਦਾ ਵਾ ਤੇ ਜਿਵੇਂ ਉਹ ਇਹਦੇ ਬਰਾਬਰ ਦਾ ਹੀ, ਤੇ ਇਹਨਾਂ ਦੋਨਾਂ ਦੇ ਵਿੱਚ ਜਿਵੇਂ ਕਹਿ ਸਕਦੇ ਆ ਵੀ ਜਿਵੇਂ ਲੜਾਈ ਹੋ ਜਾਂਦੀ ਆ, ਤੇ ਐਂ ਲੜਾਈ ਹੁੰਦੀ ਹੁੰਦੀ ਆ ਤੇ ਉੱਥੋਂ ਜਿਵੇਂ ਪੁਲਿਸ ਵੀ ਪੁਲਿਸ ਵੀ ਜਦੋਂ ਪਹੁੰਚਦੀ ਆ ਤਾਂ ਇਹਨਾਂ ਦੋਨੇ ਗਰੁੱਪਾਂ ਦੀ ਗੋਲੀਬਾਰੀ ਦੇ ਵਿੱਚ ਪੁਲਿਸ ਦਾ ਜਿਹੜਾ ਇੱਕ ਜਵਾਨ ਆ ਉਹ ਸ਼ਹੀਦ ਹੋ ਜਾਂਦਾ ਵਾ। ਤੇ ਜਦੋਂ ਸ਼ਹੀਦ ਹੋ ਜਾਂਦਾ ਵਾ ਤੇ ਫਿਰ ਪੁਲਿਸ ਜਿਵੇਂ ਇਹਨੂੰ ਕਹਿ ਰਹੀ ਹੁੰਦੀ ਆ ਵੀ ਪੇਸ਼ ਹੋਣ ਨੂੰ, ਫੈਜ਼ਲ ਜੱਟ ਨੂੰ ਪੇਸ਼ ਹੋਣ ਨੂੰ ਕਹਿ ਰਹੀ ਹੁੰਦੀ ਆ, ਤੇ ਪਰ ਇਹ ਪੁਲਿਸ ਨੂੰ ਇੱਕ ਹੀ ਗੱਲ ਕਹਿੰਦਾ ਹੁੰਦਾ ਵਾ ਵੀ ਜਿਹੜਾ ਤੁਹਾਡਾ ਜਵਾਨ ਸ਼ਹੀਦ ਹੋਇਆ ਵਾ ਵੀ ਉਹ ਉਹ ਮੈਂ ਨਹੀਂ ਮਾਰਿਆ ਹੈਗਾ, ਵੀ ਤੁਹਾਨੂੰ ਪੂਰੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ। ਤੇ ਚਲੋ ਇਹਦੀ ਇਹਦੀ ਗੱਲ ਪੁਲਿਸ ਨੇ ਨਹੀਂ ਸੁਣੀ ਹੈਗੀ, ਤੇ ਫਿਰ ਜਿਵੇਂ ਅਖੀਰ ਨੂੰ ਪੁਲਿਸ ਵਾਲੇ ਇਹਦੇ ਭਰਾਵਾਂ ਨੂੰ ਵੀ ਚੱਕ ਲੈਂਦੇ ਆ, ਤੇ ਅਖੀਰ ਤੇ ਜਿਵੇਂ ਫਿਰ ਹੰਜ਼ ਏਰੀਏ ਦੇ ਵਿੱਚ ਇਹਨੂੰ ਘੇਰਾ ਪੈ ਜਾਂਦਾ ਵਾ ਉੱਥੇ ਪੁਲਿਸ ਦਾ, ਤੇ ਉੱਥੇ ਵੀ ਇਹ ਜਿਵੇਂ ਮੁਕਾਬਲਾ ਪੁਲਿਸ ਨੂੰ ਕੋ ਜਿੱਥੇ ਹੁੰਦਾ ਵਾ ਬਈ ਪੁਲਿਸ ਨੂੰ ਲਲਕਾਰਦਾ ਵਾ ਤੇ ਐਂ ਕਹਿੰਦਾ ਵਾ ਵੀ ਉਸ ਜਿਹੜਾ ਤੁਹਾਡਾ ਜਵਾਨ ਸ਼ਹੀਦ ਹੋਇਆ ਸੀਗਾ ਵੀ ਉਹ ਮੈਂ ਨਹੀਂ ਸੀਗਾ, ਵੀ ਉਹ ਹੋਰ ਕਿਸੇ ਬੰਦੇ ਨੇ ਮਾਰਿਆ ਵਾ। ਤੇ ਪੁਲਿਸ ਨੇ ਚਲੋ ਇਹਦੀ ਗੱਲ ਸੁਣੀ ਨਹੀਂ ਹੈਗੀ, ਤੇ ਉੱਥੋਂ ਜਿਵੇਂ ਇਹਦਾ ਮੁਕਾਬਲਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਵਾ। ਤੇ ਮੁਕਾਬਲਾ ਜਿਵੇਂ ਜਿਵੇਂ ਇਹ ਅੰਦਰ ਉੱਥੇ ਚਾਰ ਜਾਣੇ ਹੁੰਦੇ ਆ ਤੇ ਚਾਰ ਜਾਣੇ ਤੇ ਇੱਧਰ ਸੱਤ ਸੌ ਪੁਲਿਸ ਵਾਲਾ ਹੁੰਦਾ ਵਾ, ਤੇ ਇੰਨੀ ਗੋਲੀ ਵਰਦੀ ਆ ਉੱਥੇ, ਤੇ ਕਹਿੰਦੇ ਵੀ ਲਗਭਗ ਜਿਵੇਂ ਵੀਹ ਹਜ਼ਾਰ ਦੇ ਕਰੀਬ ਆ ਜਿਹੜੀ ਉਹ ਗੋਲੀ ਚੱਲੀ ਹੋਊਗੀ। ਤੇ ਬਾਕੀ ਜਿਹੜੇ ਘਰ ਦੇ ਵਿੱਚ ਉਹ ਫੈਜ਼ਲ ਜੱਟ ਲੁਕਿਆ ਹੋਇਆ ਸੀਗਾ ਵੀ ਉੱਥੇ ਵੀ ਤੁਸੀਂ ਦੇਖੋ ਇੰਨੇ ਗੋਲੀਆਂ ਦੇ ਨਿਸ਼ਾਨ ਬਣ ਗਏ ਛੱਤਾਂ ਤੇ ਤੇ ਘਰਾਂ ਤੇ, ਵੀ ਐਂ ਲੱਗਦਾ ਵਾ ਜਿਵੇਂ ਆਸਮਾਨ 'ਚ ਤਾਰੇ ਨਿਕਲੇ ਹੁੰਦੇ ਆ, ਵੀ ਇੰਨੇ ਨਿਸ਼ਾਨ ਬਣ ਗਏ ਉੱਥੇ ਗੋਲੀਆਂ ਦੇ। ਤੇ ਫਿਰ ਐਂ ਸਤਾਰਾਂ ਘੰਟੇ ਮੁਕਾਬਲਾ ਚੱਲਦਾ ਵਾ, ਤੇ ਫਿਰ ਅਖੀਰ ਤੇ ਜਦੋਂ ਕਾਬੂ ਨਹੀਂ ਪੈਂਦਾ ਹੈਗਾ ਤੇ ਫਿਰ ਪੁਲਿਸ ਨੂੰ ਜਿਵੇਂ ਹੈਲੀਕਾਪਟਰ ਵੀ ਮੰਗਾਉਣੇ ਪੈਂਦੇ ਆ, ਤੇ ਫਿਰ ਜਾ ਕੇ ਕਿਤੇ ਇਹ 'ਤੇ ਕਾਬੂ ਪਾਉਂਦੇ ਆ ਪੁਲਿਸ ਵਾਲੇ ਤੇ ਇਹਨੂੰ ਗੋਲੀਆਂ ਨਾਲ ਮਾਰ ਦਿੰਦੇ ਆ। ਤੇ ਉਹ ਤੋਂ ਬਾਅਦ 'ਚ ਹੀ ਜਿਵੇਂ ਇਹ ਬੜਾ ਵਾਇਰਲ ਹੋ ਰਿਹਾ ਵਾ ਪਾਕਿਸਤਾਨ ਦੇ ਵਿੱਚ ਤੇ ਟਿਕਟੌਕ ਦੇ ਉੱਤੇ, ਤੇ ਇਹਦੇ ਇੱਕ ਦੋ ਡਾਇਲੌਗ ਵੀ ਬੜੇ ਵਾਇਰਲ ਹੋ ਰਹੇ ਆ, ਤੇ ਵੀ ਕਹਿੰਦਾ ਜੇ ਮੈਂ ਨੱਠ ਗਿਆ ਤਾਂ ਮੈਨੂੰ ਜੱਟ ਦਾ ਪੁੱਤ ਨਾ ਆਖਿਓ। ਤੇ ਬਾਕੀ ਕਈ ਲੋਕ ਕਮੈਂਟ ਕਰ ਰਹੇ ਆ ਵੀ ਜੇ ਅੱਜ ਕਿਤੇ ਸਿੱਧੂ ਮੂਸੇਵਾਲਾ ਹੁੰਦਾ ਤਾਂ ਉਹਨੇ ਇਹਦਾ ਫੈਜ਼ਲ ਜੱਟ ਦਾ ਆਪਦੇ ਗਾਣੇ ਦੇ ਵਿੱਚ ਜ਼ਰੂਰ ਨਾਮ ਲੈਣਾ ਸੀਗਾ। ਤੇ ਬਾਕੀ ਦੂਜਾ ਪੱਖ ਵੀਡੀਓ ਦਾ ਇਹ ਆ ਵੀ ਇੱਥੇ ਆ ਜਿਹੜਾ ਬੰਦਾ ਗਲਤ ਕੰਮ ਕਰਦਾ ਵਾ ਵੀ ਉਹਦਾ ਇਲਜ਼ਾਮ ਵੀ ਉਹਦਾ ਅੰਤ ਵੀ ਆ ਜਿਹੜਾ ਉਹ ਮਾੜਾ ਹੀ ਹੁੰਦਾ ਵਾ। ਬਈ ਇਹਦੀ ਐਗਜ਼ਾਮਪਲ ਹੀ ਲਾ ਲਓ, ਚਾਹੇ ਇਹ ਕੰਮ ਛੱਡਣਾ ਹੀ ਚਾਹੁੰਦਾ ਸੀਗਾ, ਪਰ ਜਿਵੇਂ ਫੇਰ ਤੁਹਾਨੂੰ ਪਤਾ ਹੀ ਆ ਵੀ ਇਹ ਕੰਮ ਏਡੇ ਸੌਖੇ ਨਹੀਂ ਛੱਡ ਹੁੰਦੇ, ਵੀ ਇਹ 'ਚ ਦੁਸ਼ਮਣ ਬਹੁਤ ਬਣ ਜਾਂਦੇ ਆ ਤੇ ਉਹ ਨਹੀਂ ਆਪਾਂ ਨੂੰ ਘਰੇ ਟਿਕ ਕੇ ਬੈਠਣ ਦਿੰਦੇ। ਤੇ ਬਾਕੀ ਪੁਲਿਸ ਵੀ ਕੀ ਪਤਾ ਚਾਹੁੰਦੀ ਹੋਊਗੀ, ਜਿਵੇਂ ਹੁਣ ਪੁਲਿਸ ਜਿਹੜਾ ਦੂਜਾ ਗਰੁੱਪ ਸੀਗਾ ਵੀ ਉਹ ਕਹਿ ਜੇ ਹੁਣ ਪੁਲਿਸ ਨੂੰ ਨਹੀਂ ਪੈਸੇ ਹੁਣ ਦਿੰਦਾ ਹੋਊਗਾ ਤਾਂ ਪੁਲਿਸ ਚਾਹੁੰਦੀ ਹੋਊਗੀ ਵੀ ਸਾਡੇ ਕੋਲੇ ਵੀ ਪਾਵਰ ਬਹੁਤ ਆ, ਵੀ ਅਸੀਂ ਵੀ ਤੈਨੂੰ ਖਤਮ ਕਰ ਸਕਦੇ ਆ। ਤੇ ਉਹ ਜਿਵੇਂ ਹੁਣ ਪੁਲਿਸ ਨੇ ਇਹਦਾ ਮੁਕਾਬਲਾ ਕਰਕੇ ਉਹ ਦਿਖਾਈ ਦਿੱਤਾ ਤੇ ਦੂਜੇ ਗਰੁੱਪ ਨੂੰ ਵੀ ਇਹ ਜਿਹੜਾ ਉੱਭਰ ਰਿਹਾ ਸੀਗਾ ਉਹਨੂੰ ਵੀ ਇਹ ਮੈਸੇਜ ਦੇਤਾ ਵੀ ਤੁਸੀਂ ਸਾਤੋਂ ਬਿਨਾਂ ਕੁਛ ਨਹੀਂ ਕਰ ਸਕਦੇ, ਵੀ ਸਾਡੇ ਕੋਲੇ ਵੀ ਪਾਵਰ ਬਹੁਤ ਆ, ਵੀ ਇਹਦਾ ਤੁਸੀਂ ਫੈਜ਼ਲ ਜੱਟ ਦਾ ਅੰਤ ਆ ਹੁਣ ਦੇਖ ਹੀ ਲਿਆ। ਤਾਂ ਕਰਕੇ ਹੁਣ ਉਹ ਦੂਜਾ ਗਰੁੱਪ ਵੀ ਇਹ ਡਰ ਕੇ ਹੀ ਰਹੂਗਾ ਉਹ ਇਸ ਏਰੀਏ ਦੇ ਵਿੱਚ। ਚਲੋ ਵੀ ਜਿਹੜਾ ਵੀ ਕੁਛ ਹੋਇਆ ਬੜਾ ਮਾੜਾ ਹੋਇਆ ਵੀ ਵੀ ਫੈਜ਼ਲ ਜੱਟ ਆ ਜਿਹੜਾ ਪਰ ਆਪਦੀ ਜਿਹੜੇ ਬੋਲ ਆ ਉਹ ਪੁਗਾ ਗਿਆ, ਵੀ ਜਦੋਂ ਔਖਾ ਟਾਈਮ ਆ ਉਹ ਔਖਾ ਟਾਈਮ ਦੇਖ ਕੇ ਭੱਜਿਆ ਨਹੀਂ। ਤੇ ਬਈ ਜਿਹੜਾ ਉਹ ਕਹਿੰਦਾ ਸੀਗਾ ਵੀ ਜੇ ਮੈਂ ਨੱਠ ਗਿਆ ਤਾਂ ਜੱਟ ਦਾ ਪੁੱਤ ਨਹੀਂ, ਤਾਂ ਉਹ ਬੋਲ ਆ ਪੁਗਾ ਕੇ ਗਿਆ ਵਾ। ਤੇ ਬਾਕੀ ਆ ਹੁਣ ਟਿਕਟੌਕ ਤੇ ਵੀ ਕਈ ਬੰਦੇ ਇਹਨੂੰ ਕਹੀ ਜਾਂਦੇ ਆ ਵੀ ਇਹ ਪਾਕਿਸਤਾਨ ਦਾ ਹੀਰੋ ਸੀ, ਤੇ ਕਈ ਕਹਿੰਦੇ ਆ ਬਈ ਨਹੀਂ ਪੁਲਿਸ ਨੇ ਸਹੀ ਕੰਮ ਕੀਤਾ। ਤੇ ਬਾਕੀ ਇਹ ਦੋਨੋਂ ਪੱਖ ਸੀਗੇ। ਤੇ ਵੀਡੀਓ ਦੇਖਣ ਲਈ ਧੰਨਵਾਦ।